ਗੁਰਦਾਸਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦ ਗੁਰਦਾਸਪੁਰ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਗੁਰਦਾਸਪੁਰ ਦਿਨਾਨਗਰ ਅਤੇ ਸੀਐਸਟਾਫ ਨਾਲ ਪੰਨਿਆਰ ਸ਼ੂਗਰ ਮਿਲ ਅਤੇ ਘਰਾਲੇ ਮੋਰ ਤੇ ਨਾਕੇ ਲਗਾ ਕੇ 9 ਪਿਸਟਲ 10 ਮੈਗਜ਼ੀਨ 35 ਰੋਂਦ 1.5 ਗ੍ਰਾਮ ਹੈਡਨ ਅਤੇ 15000 ਰੁਪਏ ਡਰੱਗ ਮਨੀ ਸਮੇਤ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਜਿੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਬਣੇ ਪੁਲਿਸ ਹੈੱਡ ਕੁਆਟਰ ਵਿੱਚ ਐਸਐਸਪੀ ਗੁਰਦਾਸਪੁਰ ਜਯਮਾਰੀਸ ਕੁਮਾਰ ਨੇ ਵਕਵਕ ਅਫਸਰਾਂ ਦੇ ਨਾਲ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਇਸ ਕਾਮਯਾਬੀ ਬਾਰੇ ਜਾਣਕਾਰੀ ਦਿੱਤੀ ਅ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਪੁਲਿਸ ਵੱਲੋਂ ਜਿਹੜਾ ਪਨੀਆਰ ਬਾਈਪਾਸ ਹੈ ਉੱਥੇ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ ਨਜਾਇਜ਼ ਪਿਸਟਲ ਜਿਹੜੇ ਹਨ ਉਹ ਬਰਾਮਦ ਹੋਏ ਤੇ ਦੋ ਰਾਊਂਡ ਅਤੇ 1.5 ਗ੍ਰਾਮ ਹੈਰੋਇਨ ਤੇ 15000 ਰੁਪਏ ਡਰਗ ਮਨੀ ਜੜੀ ਹੈ ਉਹ ਬਰਾਮਦ ਹੋਈ ਸੀ ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ ਉਹਨਾਂ ਦੀ ਜਦੋਂ ਪੁੱਛਿਸ਼ ਕੀਤੀ ਗਈ ਔਰ ਉਹ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ ਫਿਰ ਪਰਚਾ ਰਜਿਸਟਰ ਵੀ ਹੋਇਆ 11 11 1 2024 ਦੀ ਐਫਆਈਆਰ ਨੰਬਰ 2 थाना ਦਿਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਬੰਦੇ ਜਿਹੜੇ ਸੀਗੇ ਇਹਨਾਂ ਨੇ ਹਥਿਆਰ ਇੱਕ ਮਨੀ ਮਾਉਂ ਨਾਮ ਦਾ ਜਿਹੜਾ ਬੰਦਾ ਹੈ ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਉਹਦੇ ਕੋਲ ਇਹ ਹਥਿਆਰ ਲਏ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਨੀ ਨੂੰ ਵੀ ਅरेस्ट ਕੀਤਾ ਖਰਾਲਾ ਟਿੱਪੋਂ ਤੇ ਜਿਹੜਾ ਉਹ ਦੀ ਅरेस्ट ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਉਹਨੂੰ ਵੀ ਅरेस्ट ਕੀਤਾ ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁੱਲ 9 ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿਦੇ 5 ਫੋਰ ਵੈਪਨ ਜਿਹੜੇ ਆ ਉਹ ਬਰਾਮਦ ਹੋਏ। ਸੋ ਇਹ ਚੀਜ਼ ਜਿਹੜੇ 5 ਵੈਪਨ ਔਰ ਟੋਟਲ ਜਿਹੜੇ ਹਨ 9 ਵੈਪਨ ਬਰਾਮਦ ਹੋਏ 35 ਰਾਉਂਡ ਜਿੰਦਾ ਰਾਉਂਡ ਬਰਾਮਦ ਹੋਏ 10 ਮੈਗਜ਼ੀਨਸ ਮਿਲੀ ਹਨ। ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। 5 ਬੰਦੇ ਅਗੇਂਸਟ ਪਰਚ ਰਜਿਸਟਰਡ ਹੈ ਪਹਿਲਾਂ ਵੀ। ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲ ਗਿਆ ਸਰ ਵਿੱਚ ਕੋਈ ਦੂਸਰੇ ਸੇਵਸਾਂ ਜਤਾ ਵੀ ਖਤਰਦਾ ਰੋਪੀ ਵੀ ਸ਼ਾਮਲਾ ਜੀ ਮਣੀ ਮੌ ਜਿਹੜਾ ਹੈਗਾ ਇਹਦੇ ਤੇ ਪਹਿਲਾਂ 1 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ ਇਹਨੇ ਮੁਕੇਸ਼ ਨਈਅਰ ਨਾਮ ਦੇ ਬ੍ਰਦਰ ਵਿਅਕਤੀ ਦਾ ਕਤਲ ਕੀਤਾ ਸੀ ਜੋ ਕਿ ਇੱਕ ਸ਼ੇਸਨਾ ਦੇ ਲੀਡਰ ਦਾ ਬ੍ਰਦਰ ਸੀ ਤੇ ਇਹ ਇਹਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ ਜਿਸ ਕਰਕੇ ਇਹ ਜੇਲ੍ਹ ਗਿਆ ਸੀ 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟਿਆ ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ ਔਰ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ ਉਹ ਸ਼ੁਰੂ ਕਰ ਦਿੱਤੀ ਸਰ ਸਾਰਾ ਕੁਪਣਾ ਜੇਲ੍ਹ ਸੀ ਬਣਿਆ ਜੀ ਹਾਂ ਨਹੀਂ ਕੁਛ ਇਹਦੇ ਜੀਲ ਦੇ ਵਿੱਚ ਵੀ ਸਹੀਏ ਕੁਛ ਇਹਦੇ ਪਹਿਲਾਂ ਦੀ ਵੀ ਸਾਥ ਹੀ ਆ ਕਿਉਂਕਿ ਜੋ ਮਹਿਤਾਬ ਸਿੰਘ ਇਹਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ ਤੋਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ ਲੇਟੈਸਟ 2022 ਦਾ ਵੀ ਹੈ ਉਹਦਾ ਪਿਓ ਵੀ ਕ੍ਰਿਮੀਨਲ ਹੈ ਮਹਿਤਾਬ ਹਾਂ ਜੀ ਮਹਿਤਾਬ ਪਿਓ ਦਾ ਨਾਮ ਹੈ ਉਹਦਾ ਪੁੱਤਰ ਹੈਗਾ ਕਬਲਜੀਤ ਉਹ ਵੀ ਕ੍ਰਿਮੀਨਲ ਹੈਗਾ ਉਹ ਦੇ ਹਾਂ ਜੀ ਦੋਨੋਂ ਇਸ ਕੇਸ ਦੇ ਵਿੱਚ આરોપી ਹਨ ਤੇ ਇਹਨਾਂ ਨੇ ਛੱਤੀਸਗੜ੍ਹ Raipur ਦੇ ਵਿੱਚ ਵੀ ਐਨਡੀਪੀਅਰ ਦਾ ਕ੍ਰਾਈਮ ਕੀਤਾ ਸੀ ਉੱਥੇ ਇਹਨਾਂ ਦੇ ਅਗੇਂਸਟ ਫਾਈ ਰਜਿਸਟਰਡ ਤਿੰਨਾਂ ਦੇ ਅਗੇ ਸੋ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਆਪਸੀ ਰੰਜਿਸ਼ ਸੀ ਫਿਰ ਕੋਈ ਵਾਰਦਾਤ ਨਹੀਂ ਅੰਜਾਮ ਦੇ ਸੀ ਇਹ ਉਸੇ ਦੀ ਤਿਆਰੀ ਕਰ ਰਹੇ ਸੀ ਜਿਸ ਨੂੰ ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਸੀਨ ਨੂੰ ਰੋਕ ਲਿਆ ਗਿਆ ਹੈ ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਵਾਜੀ ਵੀ ਸੀਗੀ ਤੇ ਇਹ ਹਥਿਆਰ ਅਗੇ ਵੇਚਣਾ ਵੀ ਚਾ ਰਹੇ ਸੀ ਹੋਰਾਂ ਨੂੰ ਵੀ ਸਪਲਾਈ ਕਰਨਾ ਚਾ ਰਹੇ ਸੀ ਜਿਹਨੂੰ ਰੋਕਤਾ ਗਿਆ ਸਰ ਇਹ ਕੋਈ ਮਹਿਲਾ ਵੀ ਸ਼ਾਮਿਲ ਸੀ ਨਾ ਕੀ ਇੱਕ ਮਹਿਲਾ ਸ਼ਾਮਿਲ ਸੀ ਕਿ ਉਹ ਜਿਹੜੀ ਆ ਪੇਮਾ ਨਾਂ ਵੀ ਉਹਨਾਂ ਦੀ ਸਾਥੀ ਸੀ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਰੇ ਨਹੀਂ ਆਇਆ ਸਾਹਮਣੇ ਬਟ ਉਹਨਾਂ ਦੀ ਸਾਥੀ ਹੀ ਹੈਗੀ ਉਹ ਇਹਨਾਂ ਦੇ ਨਾਲ ਸੀ ਅੱਛਾ ਕਿੰਨੇ ਕੁ ਪੈਸੇ ਜਿਹੜੇ ਆ ਉਹ ਬਣਦੇ ਹੀ ਹੋਣਗੇ ਜਗਾ ਇੱਥੇ ਆ ਰਹੇ ਨੇ ਨਹੀਂ ਇਹ ਦਾ ਬੇਸਿਕਲੀ ਜਿਹੜਾ ਉਥੋਂ ਸਸਤੇ ਦੇ ਵਿੱਚ ਲਾਂਦੇ ਸੀ ਇੱਥੇ ਆਪਣਾ ਕਮਿਸ਼ਨ ਵਗੈਰੇ ਵੀ ਕਮਾਰੇ ਸੀ ਇਹਦੇ ਸੋ ਉਹ ਵੀ ਇੱਕ ਐਂਗਲ ਸੀਗਾ ਬਟ ਇਹਨਾਂ ਦੀ ਆਪਣੀ ਰੰਜਿਸ਼ਾ ਜੀ ਵੀ ਸੀਗੀ ਤਾਂ ਇਹ ਹਥਿਆਰ ਡੈਫੀਨਿਟਲੀ ਕਿੱਥੇ ਨਾ ਕਿੱਥੇ ਯੂਜ਼ ਹੋਣਾ ਸੀ ਕੋਈ ਵੱਡੇ ਕ੍ਰਾਈਮ ਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਹੋਰ ਵੀ ਇਨਵੋਲਵ ਹੈਗੇ ਜੀ ਇਹਨਾਂ ਦੇ ਵਿੱਚੋਂ ਇਹਨਾਂ ਦੇ ਸਾਥੀ ਹੋਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤੇ ਤਾਂ ਉਹ 5 ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਹਨ ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ ਬਟ ਵੈਪਨ ਜਿਹਨੇ ਆਏ ਸੀ ਅਸੀਂ ਲਗਭਗ ਸਾਰੇ ਬਰਾਮਦ ਕਰ ਲਿਆ ਹੈ